ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਮੋਗੇ ਜ਼ਿਲ੍ਹੇ ਦੇ ਵਿੱਚੋਂ ਏਰੀਆ ਬਾਘਾ ਪੁਰਾਣਾ ਚੋਂ ਵੀਡੀਓ ਮੈਂ ਸ਼ੂਟ ਕਰ ਰਿਹਾ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਮਿਲੇਨੀਅਮ ਵਰਲਡ ਸਕੂਲ ਆਉਂਦਾ ਹੈ, ਜਿਹਦੀ ਬੈਕ ਸਾਈਡ ਦੇ ਉੱਤੇ ਇੱਕ ਸਾਈਲੇਜ ਦਾ ਪਲਾਂਟ ਪਿਛਲੇ 2 ਕੁ ਸਾਲਾਂ ਦੇ ਵਿੱਚ ਸ਼ੁਰੂ ਹੋਇਆ ਸੀ, ਜਿਹਦੀਆਂ ਵੀਡੀਓ ਤੁਹਾਨੂੰ ਰੂਟੀਨ 'ਚ ਦਿਖਾਉਂਦੇ ਵੀ ਰਹੇ ਆ। ਪਰ ਹੁਣ ਰੁਝੇਵੇਂ ਕੁਛ ਬਾਈ ਹੋਰਿਆਂ ਦੇ ਅਲੱਗ ਦੇ ਹੋਣ ਕਰਕੇ ਇਹ ਸਾਈਲੇਜ ਪਲਾਂਟ ਇਹਨਾਂ ਨੇ ਬੰਦ ਕਰਤਾ, ਜਿਹਦੇ ਕਰਕੇ ਇੱਕ ਤਾਂ ਇਹ ਮਸ਼ੀਨ ਤੁਸੀਂ ਸਾਹਮਣੇ ਦੇਖ ਰਹੇ ਹੋ ਜਿਹੜੀ ਪੈਕਿੰਗ ਵਾਲੀ ਮਸ਼ੀਨ ਹੈ, ਸਾਈਲੇਜ ਪੈਕ ਕਰਦੀ ਹੈ, ਇਹ ਫੋਰ ਸੇਲ ਹੈ। ਰੇਟ ਤੇ ਡਿਟੇਲ ਤੁਹਾਨੂੰ ਵੀਡੀਓ 'ਚ ਦੱਸ ਦਿਆਂਗੇ। ਇਹ ਤੋਂ ਬਿਨਾਂ ਸਪਰੇਅ ਕਰਨ ਵਾਲਾ ਇੱਕ ਪੰਪ, ਟਰੈਕਟਰ ਵਾਲਾ ਬੂਮਰ ਜਿਹਨੂੰ ਕਹਿੰਦੇ ਆ, ਇਹ ਤੋਂ ਬਿਨਾਂ ਇੱਕ ਆਲੂਆਂ ਦੇ ਨਾਲ ਸ਼ਾਇਦ ਉਹ ਮਿੱਟੀ ਲਾਉਂਦੀ ਹੈ ਮਸ਼ੀਨ, ਉਹ ਤੁਹਾਨੂੰ ਦਿਖਾ ਦੂੰਗਾ, ਉਹ ਵੀ ਮਸ਼ੀਨ ਬਾਈ ਹੋਰਾਂ ਨੇ ਵੇਚਣੀ ਹੈ। ਜੇ ਸਾਹਮਣੇ ਸਾਈਲੇਜ ਪੈਕ ਕਰਨ ਵਾਲੀ ਮਸ਼ੀਨ ਦੀ ਗੱਲ ਕਰੀਏ ਦੋਸਤੋ, 2022 ਮਾਡਲ ਹੈ, 22 ਤੇ 23 2 ਸਾਲ ਇਹਦੇ ਨਾਲ ਸਾਈਲੇਜ ਪੈਕ ਹੋਇਆ। 1 ਕੁਇੰਟਲ ਵਾਲੀ ਬੇਲ ਇਹ ਗੋਲ ਗੱਠ ਜਿਹੜੀ ਉਹ ਪੈਕ ਕਰਦੀ ਸੀ, ਸਾਹਮਣੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੀ। ਨਵੀਂ ਦੀ ਕੀਮਤ ਕਾਫੀ ਜ਼ਿਆਦਾ ਸੀ, ਪਰ ਬਾਈ ਹੋਰਾਂ ਨੇ 6 ਲੱਖ ਰੁਪਏ ਦੀ ਡਿਮਾਂਡ ਰੱਖੀ ਹੈ। ਸਿਰਫ 2 ਸੀਜ਼ਨ ਚੱਲੀ ਹੋਈ ਐ, ਇਸ ਸੀਜ਼ਨ ਦੇ ਵਿੱਚ ਇਹ ਵਰਤੀ ਨਹੀਂ ਬਾਈ ਹੋਰਾਂ ਨੇ, ਕਿਉਂਕਿ ਐਤਕੀ ਕੰਮ ਜਿਹੜਾ ਉਹ ਬੰਦ ਕਰਤਾ ਸੀਗਾ ਸਾਈਲੇਜ ਦਾ। ਸੋ ਸਿਰਫ 2 ਸੀਜ਼ਨ ਚੱਲੀ, 2022 ਮਾਡਲ ਮਸ਼ੀਨ, ਕੀਮਤ ਰੱਖੀ ਹੈ 6 ਲੱਖ ਰੁਪਏ। ਇਹਨੂੰ ਚਲਾਉਣ ਵਾਸਤੇ ਇੱਕ ਇਹ ਤੁਸੀਂ ਮੋਟਰ ਦੇਖ ਸਕਦੇ ਹੋ, ਕਾਫੀ ਵੱਡੀ ਮੋਟਰ ਹੈ, ਇਹਦੇ ਤੇ ਹੀ ਇਹ ਚੱਲਦੀ ਸੀਗੀ। ਤੇ ਇਹ ਮੋਟਰ ਬਾਈ ਹੋਰੀ ਕਹਿੰਦੇ ਵੀ ਆਪਾਂ 50,000 ਰੁਪਏ 'ਚ ਦੇ ਦਿਆਂਗੇ। ਬਾਕੀ ਇਹਦੀ ਕੀਮਤ ਬਾਰੇ ਤੁਸੀਂ ਅੰਦਾਜ਼ਾ ਲਾ ਲਓ ਵੀ ਨਵੀਂ ਦੀ ਕੀਮਤ ਕੀ ਹੋਊਗੀ। ਸੋ ਜੇ ਕੋਈ ਵੀ ਡੀਲ ਕਰਨਾ ਚਾਹੁੰਦਾ ਦੋਸਤੋ, ਜਮਾਂ ਨਵੀਂ ਮਸ਼ੀਨ ਖਰੀਦਣ ਨਾਲੋਂ ਤੁਹਾਨੂੰ ਕਾਫੀ ਘੱਟ ਕੀਮਤ ਤੇ ਮਸ਼ੀਨ ਮਿਲ ਜਾਣੀ ਹੈ। 2 ਸੀਜ਼ਨ ਇਹਨੇ ਵਧੀਆ ਸਾਈਲੇਜ ਪੈਕ ਕੀਤਾ। ਅੱਜ ਵੀ ਇਹਦੀ ਪੈਕ ਕੀਤੀਆਂ ਹੋਈਆਂ ਬੇਲ ਬਾਈ ਹੋਰਾਂ ਕੋਲ ਪਈਆਂ, ਤੁਸੀਂ ਦੇਖ ਸਕਦੇ ਹੋ ਆ ਕੇ। 6 ਲੱਖ ਰੁਪਇਆ ਇਹਦੀ ਡਿਮਾਂਡ ਰੱਖੀ ਹੈ। ਸਾਫ਼ ਕਰਨ ਵਾਲੀ ਹੈ, ਵੈਸੇ ਨਵੀਂ ਹੈ, ਕਿਉਂਕਿ 2 ਸਾਲਾਂ ਦੇ ਵਿੱਚ ਮਸ਼ੀਨਰੀ ਜਿਹੜੀ ਉਹ ਘਸਦੀ ਨਹੀਂ ਹੁੰਦੀ। ਬਖਸ਼ੀਸ਼ ਕੰਪਨੀ ਦੀ ਇਹ ਬਣੀ ਹੋਈ ਮਸ਼ੀਨ ਸਾਈਲੇਜ ਪੈਕ ਕਰਨ ਵਾਲੀ ਬਾਈ ਹੋਰਾਂ ਨੇ ਵਿਕਾਊ ਕੀਤੀ ਹੈ। ਸੋ ਇਹਦੇ ਲਈ ਤੁਸੀਂ ਕੰਟੈਕਟ ਕਰ ਸਕਦੇ ਹੋ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਹੈ। ਇਹ ਤੋਂ ਬਿਨਾਂ ਇੱਕ ਮਸ਼ੀਨ ਮੈਂ ਪਹਿਲਾਂ ਤੁਹਾਨੂੰ ਦੱਸਿਆ ਸੀਗਾ ਵੀ ਸ਼ਾਇਦ ਇਹ ਆਲੂਆਂ ਦੇ ਨਾਲ ਮਿੱਟੀ ਲਾਉਂਦੀ ਹੈ ਤੇ ਨਾਲ ਰੇਹ ਪਾਉਂਦੀ ਜਾਂਦੀ ਹੈ, ਇਹ ਮਸ਼ੀਨ ਵੀ ਇਹਨਾਂ ਨੇ ਵੇਚਣੀ ਹੈ। ਇਹ ਮਸ਼ੀਨ ਦੀ ਕੀਮਤ ਜਿਹੜੀ ਰੱਖੀ ਹੈ ਉਹ 50,000 ਰੁਪਏ ਇਸ ਮਸ਼ੀਨ ਦੀ ਕੀਮਤ ਬਾਈ ਹੋਰਾਂ ਨੇ ਰੱਖੀ ਹੈ। ਬਾਕੀ ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਜਾਣਕਾਰੀ ਹੁੰਦੇ ਆ ਵੀ ਨਵੀਂ ਕਿੰਨੇ ਦੀ ਬਣਦੀ ਹੈ ਤੇ ਸੈਕਿੰਡ ਹੈਂਡ ਆਪਾਂ ਨੂੰ ਕੀ ਭਾਅ 'ਚ ਮਿਲਦੀ ਹੈ। ਬਿਲਕੁਲ ਨਵੀਂ ਮਸ਼ੀਨ ਪਈ ਹੈ, ਬਹੁਤਾ ਵਰਤੀ ਨਹੀਂ ਮਸ਼ੀਨ, ਕਿਉਂਕਿ ਸਾਈਲੇਜ ਦਾ ਕੰਮ ਸੀ ਤੇ ਆਲੂ ਇਹ ਲਾਉਂਦੇ ਰਹੇ ਆ। 2 ਸੀਜ਼ਨ ਇਹ ਜਿਹੜਾ ਉਹ ਆਲੂ ਲਾਏ ਆ, ਹੋ ਸਕਦਾ ਇੱਕ ਸੀਜ਼ਨ ਚੱਲੀ ਹੋਵੇ ਜਾਂ 2 ਸੀਜ਼ਨ ਚੱਲੀ ਹੈ।
ਉਹਦੇ ਬਾਰੇ ਗੱਲਬਾਤ ਤੁਸੀਂ ਬਾਈ ਹੋਰਾਂ ਨਾਲ ਕਰ ਲਿਓ। ਪਰ ਜੋ ਮੈਂ ਇਹਨੂੰ ਲੋਹੇ ਦੇ ਤੌਰ ਤੇ ਦੇਖ ਰਿਹਾ ਤਾਂ ਬਿਲਕੁਲ ਨਵੀਂ ਨਕੋਰ ਹੀ ਪਈ ਆ, ਸਿਰਫ ਕੱਪੜਾ ਮਾਰਨ ਦੀ ਲੋੜ ਆ ਜਾਂ ਧਵਾਉਣ ਦੀ ਲੋੜ ਆ। ਇਹ ਬਿਲਕੁਲ ਨਵੀਂ ਮਸ਼ੀਨ ਜਿਹੜੀ ਬਾਈ ਹੋਰਾਂ ਨੇ ਵੇਚ ਦੇਣੀ ਹੈ। 50,000 ਰੁਪਏ ਇਹਦੀ ਕੀਮਤ, ਡਿਮਾਂਡ ਜਿਹੜੀ ਉਹ ਬਾਈ ਹੋਰਾਂ ਨੇ ਰੱਖੀ ਹੈ। ਨਵੀਂ ਦੀ ਕੀ ਕੀਮਤ ਆ ਉਹ ਤੁਸੀਂ ਪਾਸਿਓਂ ਪਤਾ ਕਰ ਸਕਦੇ ਹੋ। ਸੋ ਇਹ ਦੋ ਮਸ਼ੀਨਾਂ ਤੁਹਾਨੂੰ ਦਿਖਾਤੀਆਂ। ਇਹ ਤੋਂ ਬਿਨਾਂ ਇੱਕ ਸਪਰੇਅ ਕਰਨ ਵਾਲਾ ਪੰਪ ਹੈ, ਸਵਰਾਜ 735 ਟਰੈਕਟਰ ਦੇ ਉੱਤੇ ਫਿੱਟ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਸੋ ਇਹ ਦੋਸਤੋ ਟਰੈਕਟਰ ਦੇ ਉੱਤੇ ਇਹ ਪੰਪ ਜਿਹੜਾ ਉਹ ਸਪਰੇਅ ਵਾਲਾ ਫਿੱਟ ਕੀਤਾ ਹੋਇਆ। ਪਿਛਲੇ ਸੀਜ਼ਨ ਹੀ ਇਹ ਵੀ ਫਿੱਟ ਕਰਾਇਆ, ਮਤਲਬ ਨਵਾਂ ਹੀ ਪਿਆ ਹੈ। ਇਹਦੀ ਕੀਮਤ ਵੀ ਜਿਹੜੀ ਰੱਖੀ ਹੈ ਬਾਈ ਹੋਰਾਂ ਨੇ ਉਹ 6 ਲੱਖ ਰੁਪਏ ਰੱਖੀ ਹੈ। ਨਵਾਂ ਕਿੰਨੇ 'ਚ ਤਿਆਰ ਹੁੰਦਾ ਹੈ, ਟਰੈਕਟਰ ਕਿੰਨੀ ਕੀਮਤ ਦਾ ਆਊਗਾ, ਉਹਦਾ ਅੰਦਾਜ਼ਾ ਭਾਈ ਤੁਸੀਂ ਲਾ ਲਿਓ ਜੇ। ਮੈਨੂੰ ਜੋ ਇਨਫੋਰਮੇਸ਼ਨ ਬਾਈ ਜੀ ਹੋਰਾਂ ਨੇ ਦਿੱਤੀ ਹੈ ਉਹਦੇ ਹਿਸਾਬ ਤੇ ਤੁਹਾਨੂੰ ਦੱਸ ਰਿਹਾ। ਇਹ ਸਪਰੇਅ ਕਰਨ ਵਾਲਾ ਪੰਪ ਸਿਰਫ ਸ਼ਾਇਦ ਇੱਕ ਸੀਜ਼ਨ ਚੱਲਿਆ ਹੋਵੇ ਜਾਂ ਹੋ ਸਕਦਾ ਇਹ ਅਨਯੂਜ਼ਡ ਹੀ ਹੋਵੇ, ਅਜੇ ਚੱਲਿਆ ਹੀ ਨਾ ਹੋਵੇ। ਸੋ ਉਹ ਤੁਸੀਂ ਕਨਫਰਮ ਕਰ ਲਿਓ, ਵੈਸੇ ਇੱਕ ਸੀਜ਼ਨ ਹੋ ਸਕਦਾ ਚੱਲਿਆ ਹੋਵੇ। ਇਹਦੀ ਕੀਮਤ ਬਾਈ ਹੋਰਾਂ ਨੇ ਰੱਖੀ ਹੈ 6 ਲੱਖ ਰੁਪਏ। ਸੋ ਟੋਟਲ ਇਹ ਜਿਹੜੀਆਂ ਤਿੰਨੇ ਮਸ਼ੀਨਾਂ ਦੋਸਤੋ ਇਹ ਤੁਹਾਨੂੰ ਮਿਲਣਗੀਆਂ, ਜਿਹੜੀ ਇੱਕ ਮਸ਼ੀਨ ਦੀ ਕੀਮਤ 6 ਲੱਖ ਤੇ ਨਾਲ ਮੋਟਰ 6,50,000 ਤੇ ਇੱਕ ਆਲੂਆਂ ਵਾਲੀ ਮਸ਼ੀਨ 7 ਲੱਖ ਤੇ 6 ਲੱਖ ਦਾ ਇਹ 13 ਲੱਖ ਰੁਪਏ ਦੇ ਵਿੱਚ ਇਹ ਚੀਜ਼ਾਂ ਤੁਹਾਨੂੰ ਮਿਲਣਗੀਆਂ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਸੰਪਰਕ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਕੰਟੈਕਟ ਕਰ ਲਿਓ ਜੇ। ਸਵਰਾਜ 735 ਦੇ ਉੱਤੇ ਇਹ ਜਿਹੜੀ ਸਪਰੇਅ ਵਾਲਾ ਪੰਪ ਹੈ ਇਹ ਫਿੱਟ ਕੀਤਾ ਹੋਇਆ। ਬਾਕੀ ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਇਹਨਾਂ ਨਾਲ ਕੰਟੈਕਟ ਬਣਾ ਸਕਦਾ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਵਾਸਤੇ। ਮਸ਼ੀਨਰੀ ਤੁਹਾਨੂੰ ਦਿਖਾਉਣੀ ਸੀ, ਅੱਜ ਦੀ ਵੀਡੀਓ 'ਚ ਇਹੀ ਵਿਕਾਊ ਸੀ। ਮਿਹਰਬਾਨੀ।